ਊਰੀ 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 ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਪੜ੍ਹਿਆ ਸ਼ੌਕੀਨ ਮੁੰਡਾ ਲੈ ਜਾਊਗਾ, ਕੋਈ ਪੜ੍ਹਿਆ ਸ਼ੌਕੀਨ ਮੁੰਡਾ ਲੈ ਜਾਊਗਾ, ਕੋਈ ਪੜ੍ਹਿਆ ਸ਼ੌਕੀਨ ਮੁੰਡਾ ਲੈ ਜਾਊਗਾ। ਊਰੀਆਂ ਵੇ ਅੱਡ ਹੋ ਜਾ ਕੁੱਟਾਂਗੇ ਚੂਰੀਆਂ ਵੇ, ਅੱਡ ਹੋ ਜਾ ਕੁੱਟਾਂਗੇ ਚੂਰੀਆਂ ਵੇ, ਅੱਡ ਹੋ ਜਾ ਕੁੱਟਾਂਗੇ ਚੂਰੀਆਂ ਵੇ। ਸਹੁਰੇ ਸਹੁਰੇ ਕਰਦੀ ਓ ਕੁੜੀਓ, ਕੀ ਸਹੁਰਿਆਂ ਤੋਂ ਲੈਣਾ ਨੀ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ ਨੀ ਰੰਗ ਬਦਲ ਗਿਆ। ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ। ਆਪਦੇ ਮੁੰਡੇ ਨੂੰ ਹੱਥ ਨੀ ਲਾਉਂਦਾ, ਆਪਦੇ ਮੁੰਡੇ ਨੂੰ ਹੱਥ ਨੀ ਲਾਉਂਦਾ, ਭਾਬੋ ਦੀ ਕੁੜੀ ਖਿਡਾਉਂਦਾ, ਮਨ ਵਿੱਚ ਨੀ ਠੱਗੀਆਂ, ਮੇਰਾ ਦਿਲ ਭਰਮਾਉਂਦਾ, ਮਨ ਵਿੱਚ ਨੀ ਠੱਗੀਆਂ, ਮੇਰਾ ਦਿਲ ਭਰਮਾਉਂਦਾ, ਮਨ ਵਿੱਚ ਨੀ ਠੱਗੀਆਂ, ਮੇਰਾ ਦਿਲ ਭਰਮਾਉਂਦਾ, ਮਨ ਵਿੱਚ ਨੀ ਠੱਗੀਆਂ। ਉੱਡ ਗਈਆਂ ਕੂੰਜਾਂ, ਉੱਡ ਗਈਆਂ ਵੇ ਥਰਾਜ ਨੂੰ, ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਵੈਰਾਗ ਨੂੰ, ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਵੈਰਾਗ ਨੂੰ, ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਵੈਰਾਗ ਨੂੰ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕਾਲੀ ਬੈਂਗਣੀ। ਥੋਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਥੋਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਥੋਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਉਮੀਦ ਹੈ ਜੀ ਤੁਹਾਨੂੰ ਇਹ ਬੋਲੀਆਂ ਪਸੰਦ ਆਈਆਂ ਹੋਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।